ਦੁਬਈ ਦੀ ਜੇਲ੍ਹ 'ਚ ਦਮ ਤੋੜਨ ਵਾਲੇ ਅਮਰਜੀਤ ਸਿੰਘ ਦਾ ਮ੍ਰਿਤਕ ਸਰੀਰ ਸ਼ੁੱਕਰਵਾਰ ਨੂੰ ਸਰਬੱਤ ਦਾ ਭਲਾ ਟਰੱਸਟ ਵੱਲੋਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਲਿਆਂਦਾ ਗਿਆ। ਗੁਰਦਾਸਪੁਰ ਦੇ ਪਿੰਡ ਪੰਬੋਈ ਦੇ ਵਾਸੀ ਅਮਰਜੀਤ ਸਿੰਘ ਦੀ ਬੀਤੀ 3 ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਅਮਰਜੀਤ ਨੂੰ ਕਤਲ ਦੇ ਮਾਮਲੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਐਸਪੀ ਓਬਰਾਏ ਦੇ ਯਤਨਾਂ ਕਾਰਨ ਹੀ ਉਹਨਾਂ ਨੂੰ ਪੁੱਤ ਦੀ ਲਾਸ਼ ਮਿਲੀ ਹੈ, ਸਰਕਾਰ ਨੇ ਕੋਈ ਮਦਦ ਨਹੀਂ ਕੀਤੀ।
ਤੇ ਮਜ਼ਦੂਰੀ ਵਾਸਤੇ ਦੁਬਈ ਭੇਜਿਆ ਸੀ, ਬੜੀ ਔਖਿਆਂ ਹੋ ਕੇ ਪੈਸਾ ਧੇਲਾ ਖਰਚ ਕੇ ਵੀ ਮਿਹਨਤ ਕਰਕੇ ਆਏਗਾ। ਚਲੋ ਪਤਾ ਨਹੀਂ ਸਾਨੂੰ ਤੇ ਵੀ ਕਿਹੜੀ ਵਜ੍ਹਾ ਨਾਲ ਉੱਥੇ ਉਹ ਫਸ ਗਿਆ। 2 ਸਾਲ ਤੋਂ ਬਾਅਦ ਦੇ ਵਿੱਚ ਫਸ ਗਿਆ। ਹੁਣ 12-13 ਸਾਲ ਹੋ ਗਏ ਉਹਨੂੰ ਲਗਾਤਾਰ ਉੱਥੇ ਜੇਲ੍ਹ ਦੇ ਵਿੱਚ ਹੀ। ਕੋਈ ਸਰਕਾਰ ਆਪਣੀ ਉੱਥੋਂ ਤੱਕ ਨਹੀਂ ਪਹੁੰਚੀ ਅੱਜ ਤੱਕ ਵੀ ਜਿਹੜਾ ਜਾ ਕੇ ਉੱਥੋਂ ਪਤਾ ਹੀ ਕਰ ਲਏ। ਅਸੀਂ ਗਏ ਆ, ਮੁਲਾਕਾਤ ਕਰਕੇ ਆਏ ਆ, ਫਿਰ ਵੀ ਆਣ ਕੇ ਬਾਦਲ ਸਾਹਿਬ ਨੂੰ ਚਿੱਠੀਆਂ ਲਿਖਾਈਆਂ ਨੇ, ਅਸੀਂ ਆ ਖੁਦ ਲਿਖਾਈਆਂ ਨੇ, ਪਰ ਉਹਨਾਂ ਨੇ ਕੋਈ ਪਤਾ ਨਹੀਂ ਕਿਹੜੇ ਕਚਰੇ ਵਾਲੇ ਡੋਲੂ ਸੁੱਟੀ ਜਾਂਦੇ ਨੇ ਥੱਲੇ ਖੜ ਕੇ। ਸਿਰਫ ਇਹਨਾਂ ਨੂੰ ਵੋਟਾਂ ਲੈਣ ਨਾਲ ਮਤਲਬ ਹੈ ਆਪਣਾ।
ਐਸਪੀ ਓਬਰਾਏ ਨੇ ਦੱਸਿਆ ਕਿ ਇਸ ਨੌਜਵਾਨ ਨੂੰ ਪਹਿਲਾਂ 13 ਨੌਜਵਾਨਾਂ ਦੇ ਨਾਲ ਉਮਰ ਕੈਦ ਦੀ ਸਜ਼ਾ ਹੋਈ ਸੀ, ਪਰ ਬਾਅਦ 'ਚ ਸੁਪਰੀਮ ਕੋਰਟ 'ਚ ਪਾਈ ਅਪੀਲ ਦੌਰਾਨ ਅਮਰਜੀਤ ਸਿੰਘ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ। ਸਜ਼ਾ ਦੀ ਮੁਆਫੀ ਦੇ ਲਈ ਯਤਨ ਜਾਰੀ ਸਨ, ਪਰ ਇਸ ਦੌਰਾਨ ਉਕਤ ਨੌਜਵਾਨ ਦੀ ਅਚਾਨਕ ਮੌਤ ਹੋ ਗਈ।
ਤੇ ਸਰਟੀਫਿਕੇਟ ਸਾਡੇ ਕੋਲ ਆ ਗਿਆ, ਮੈਡੀਕਲ ਸਰਟੀਫਿਕੇਟ ਨਾਲ ਨੇ, ਓਰੀਜਨਲ ਮੈਂ ਲੈ ਕੇ ਆਇਆ ਸਾਰੇ। ਉਹ ਜਿਹੜੀ ਨੈਚੁਰਲ ਡੈਥ ਹੀ ਹੋਈ ਹੈ ਉੱਥੇ, ਕਿਉਂਕਿ ਉੱਥੇ ਜਿਹੜੇ ਕਾਨੂੰਨ ਬੜੇ ਸਖਤ ਹੈਗੇ ਨੇ, ਉੱਥੇ ਗਲਤ ਨਹੀਂ ਹੋ ਸਕਦਾ ਕੁਝ ਵੀ ਵੀ ਕੀ ਹੋਇਆ ਸੀ ਅੰਦਰ।
ਅਮਰਜੀਤ ਦਾ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਪੰਬੋਈ 'ਚ ਹੋਇਆ, ਜਿੱਥੇ ਹਰ ਇੱਕ ਇਨਸਾਨ ਦੀਆਂ ਅੱਖਾਂ ਨਮ ਸਨ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।